ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜਿਹੜੀ ਕਿ ਬਹੁਤ ਵੱਡੀ ਅਪਡੇਟ ਸੁਣਾਉਣ ਜਾ ਰਿਹਾ ਤੁਹਾਨੂੰ ਹੁਣ ਤੱਕ ਦੀ, ਜਿਹੜੀ ਕਿ ਛੋਟੇ ਜਿਹੇ ਬੱਚੇ ਨੂੰ ਲੈ ਕੇ ਇੱਕ ਪ੍ਰਵਾਸੀ ਵੱਲੋਂ ਜਿਹੜੀ ਕਿ ਬੇਹੁਦਾ ਕਰਤੂਤ ਕੀਤੀ ਜਾਂਦੀ ਹੈ ਤੇ ਮਾਰ ਦਿੱਤਾ ਜਾਂਦਾ। ਤੇ ਪਰ ਹੁਣ ਉਹਨਾਂ ਦੇ ਹੱਕ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਨੇ ਆ ਕੇ ਬਈ ਵੀਡੀਓ ਕਾਲ ਵੀ ਕੀਤੀ ਹੈ ਉਸ ਪਰਿਵਾਰ ਨਾਲ। ਅਗਰ ਇਨਸਾਫ ਨਹੀਂ ਮਿਲਦਾ ਉਸ ਪਰਿਵਾਰ ਨੂੰ, ਪਹਿਲਾਂ ਪ੍ਰਸ਼ਾਸਨ ਨੂੰ ਪੁਲਿਸ ਵੱਲੋਂ ਕਿਹਾ ਜਾਂਦਾ ਵੀ ਅਗਰ ਉਹਨਾਂ ਨੇ ਗ੍ਰਿਫਤਾਰ ਤਾਂ ਕਰ ਲਏ, ਪਰ ਲੇਕਿਨ ਉਹਨਾਂ ਨੂੰ ਜੇ ਸਜ਼ਾ ਬਣਦੀ ਨਾ ਦਿੱਤੀ ਗਈ ਤਾਂ ਉਦੋਂ ਬਾਅਦ ਫਿਰ ਸਿੱਖ ਪੰਥ ਜੋ ਆਪਣੀ ਕਾਰਵਾਈ ਖੁਦ ਕਰਨਗੇ। ਅੰਮ੍ਰਿਤਪਾਲ ਮਹਿਰੋਂ ਵੱਲੋਂ ਉਸ ਪਰਿਵਾਰ ਨਾਲ ਵੀਡੀਓ ਕਾਲ ਤੇ ਗੱਲਬਾਤ ਕੀਤੀ ਜਾਂਦੀ ਆ। ਤੇ ਪਰ ਹੁਣ ਪਹਿਲਾਂ ਇੱਕ ਪਿੰਡ ਵੱਲੋਂ ਜੋ ਮਤੇ ਪਾਏ ਜਾਂਦੇ ਆ ਵੀ ਇਹ ਪ੍ਰਵਾਸੀਆਂ ਨੂੰ ਜਿਵੇਂ ਪੱਕੇ ਤੌਰ ਤੇ ਰਹਿੰਦੇ ਆ ਤਾਂ ਇਹਨਾਂ ਨੂੰ ਇਹ ਇਸ ਲੋਟ ਰਹਿਣ ਨਾ ਦਿੱਤਾ ਜਾਵੇ। ਪਹਿਲਾ ਨੰਬਰ ਇਹਨਾਂ ਦੀ ਵੈਰੀਫਿਕੇਸ਼ਨ, ਕਿਉਂਕਿ ਇਹਨਾਂ ਦਾ ਪਿਛਲਾ ਰਿਕਾਰਡ ਕ੍ਰਿਮੀਨਲ ਨਿਕਲ ਜਾਂਦੇ ਆ ਕਈ ਵਾਰ, ਪਿੱਛੋਂ ਪਤਾ ਨਹੀਂ ਕਿ ਕਿੰਨੇ ਕੁ ਲੋਕਾਂ ਦੀ ਹੱਤਿਆ ਕਰਕੇ ਆਏ ਹੁੰਦੇ ਆ। ਤਾਂ ਬਈ ਇਹ ਪ੍ਰਵਾਸੀਆਂ ਨੂੰ ਕਈ ਲੋਕ ਸਾਡੇ ਜ਼ਿਮੀਂਦਾਰ ਭਰਾ ਘਰਾਂ ਵਿੱਚ ਵੀ ਰੱਖ ਲੈਂਦੇ ਆ, ਮੋਟਰਾਂ ਤੇ ਵੀ ਕਮਰੇ ਦੇ ਦਿੰਦੇ ਆ, ਤੇ ਬਾਅਦ ਦੇ ਵਿੱਚ ਅੰਜਾਮ ਕੁਝ ਹੋਰ ਨਿਕਲ ਜਾਂਦਾ। ਜਦੋਂ ਇਹ ਕਰਨ ਤੇ ਆ ਜਾਣ, ਕੁਝ ਵੀ ਕਰ ਸਕਦੇ ਆ, ਕਿਉਂਕਿ ਇਹ ਨਾਮ ਪਤਾ ਸਭ ਕੁਝ ਗਲਤ ਵੀ ਲਿਖਾ ਦਿੰਦੇ ਆਪਣਾ। ਤਾਂ ਬਾਈ ਹੁਣ ਜਿਹੜਾ ਅੰਮ੍ਰਿਤਪਾਲ ਮਹਿਰੋਂ ਉਹਦੇ ਹੱਕ ਦੇ ਵਿੱਚ ਆਇਆ, ਬੱਚੇ ਦੇ ਪਰਿਵਾਰ ਨਾਲ ਵੀਡੀਓ ਕਾਲ ਤੇ ਗੱਲ ਗੱਲ ਕੀਤੀ ਹੈ ਤੇ ਛੋਟੀ ਜਿਹੀ ਬੱਚੀ ਨਾਲ ਵੀ ਗੱਲ ਕੀਤੀ ਆ। ਤਾਂ ਹੁਣ ਜਿਹੜਾ ਕਿ ਛੋਟੇ ਜਿਹੇ ਬੱਚੇ ਨੂੰ ਬਈ ਮਾਸੂਮ ਬੱਚਾ ਸਾਰਿਆਂ ਨੇ ਦੇਖ ਲਿਆ, ਪੰਜ ਕੁ ਸਾਲ ਦਾ ਬੱਚਾ, ਬੱਚੇ ਆਪਣੇ ਸਾਰਿਆਂ ਦੀ ਖੇਡ ਖੇਡਦੇ ਵੀ ਰਹਿੰਦੇ ਹਨਾ। ਕਈ ਵਾਰੀ ਆਪਾਂ ਕਹਿੰਦੇ ਵੀ ਚਲੋ ਕੋਈ ਨਹੀਂ, ਜਵਾਕ ਗਲੀ 'ਚ ਖੇਡਦਾ ਹੋਊ, ਤੇ ਬਈ ਐਸ ਲੋਟ ਜੇ ਘਟਨਾ ਵਾਪਰ ਰਹੀ ਵਾਪਰਨ ਲੱਗ ਗਈ, ਸਾਡੇ ਬੱਚੇ ਪੜ੍ਹਨਗੇ ਕਿੱਥੇ ਜੇ ਐਸ ਲੋਟ ਕ੍ਰਾਈਮ ਹੋਣ ਲੱਗ ਗਿਆ। ਹੁਣ ਗੱਲ ਇਹ ਹੈਗੀ ਵੀ ਪੰਜਾਬ ਦੇ ਵਿੱਚ ਆ ਪਿੱਛੇ ਜੇ ਆ ਹੁਣ ਜੀ ਸਿੱਖਾਂ ਨੂੰ ਗਾਲਾਂ, ਜਿਹੜਾ ਸਰਪੰਚ ਬਣਾਇਆ ਸੀ ਇੱਕ ਪ੍ਰਵਾਸੀਆਂ ਦਾ, ਸਿੱਧਾ ਹੀ ਸਿੱਖਾਂ ਦੇ ਮੁੰਡਿਆਂ ਨੂੰ ਗਾਲਾਂ ਕੱਢ ਰਿਹਾ, ਤੁਸੀਂ ਇਹ ਫੜ ਲਓ ਜੀ, ਉਹ ਕਰੋ ਜੀ, ਫਲਾਨਾ ਢਿੰਗੜਾ ਜੀ, ਤੇ ਅਸੀਂ ਜੀ ਸਰਪੰਚ ਹਾਂ, ਸਾਡੇ ਹੱਥੀਂ ਸਰਪੰਚੀ ਹੈ, ਤੁਸੀਂ ਸਾਡਾ ਕੁਝ ਨਹੀਂ ਕਰ ਸਕਦੇ। ਉਹ ਉੱਥੇ ਸਰਪੰਚੀ ਦੇ ਵਿੱਚ ਉਹ ਜਿਹੜਾ ਕਿ ਭਈਆ ਗਾ ਪ੍ਰਵਾਸੀ, ਉਹ ਜਿੱਤ ਜਾਂਦਾ। ਤੇ ਬਈ ਹੁਣ ਗੱਲਬਾਤ ਇਹ ਹੈਗੀ, ਇਹ ਆਪਣੇ ਪੈਰ ਜਮਾਉਂਦੇ ਜਾਂਦੇ ਆ ਪੰਜਾਬ ਦੇ ਵਿੱਚ। ਇਹ ਨਹੀਂ ਕਹਿੰਦੇ ਵੀ ਕੰਮਕਾਰ ਵਿੱਚ ਕੁਝ ਚੰਗੇ ਵੀ ਆ, ਪਰ ਸਾਰੇ ਮਾੜੇ ਵੀ ਨਹੀਂ, ਪਰ ਜਿਹੜੀਆਂ ਇਹ ਕਰਤੂਤਾਂ ਕਰਦੇ ਆ। ਪਹਿਲਾਂ ਮੋਹਾਲੀ ਪਿੰਡ ਵਿੱਚ ਵੀ ਤੁਸੀਂ ਖਬਰ ਸੁਣੀ ਆ, ਇੱਕ ਉੱਨੀ ਸਾਲ ਦਾ ਮੁੰਡਾ ਤੇ ਇੱਕ ਸਤਾਰਾਂ ਕੁ ਸਾਲ ਦਾ, ਤੇ ਉਹਨਾਂ ਨੂੰ ਬਈ ਛੁਰਾ ਮਾਰ ਕੇ ਗਲ ਦੇ ਵਿੱਚ, ਇੱਕ ਦੇ ਅੱਖ 'ਚ ਛੁਰਾ ਮਾਰ ਕੇ ਮਾਰ ਦਿੱਤਾ ਜਾਂਦਾ। ਫਿਰ ਉਸ ਪਰਿਵਾਰ ਵੱਲੋਂ ਉੱਥੇ ਧਰਨਾ ਲਾ ਦਿੱਤਾ ਜਾਂਦਾ, ਪਰ ਲੱਖਾ ਸਿੰਘ ਸਿਧਾਣਾ ਵੀ ਪਹੁੰਚ ਜਾਂਦੇ ਆ, ਜਥੇਦਾਰ ਸਾਡੇ ਸਿੱਖ ਪੰਥ ਦੇ ਜੋ ਬਾਬਾ ਰਾਜਾ ਰਾਜ ਸਿੰਘ ਵੀ, ਉਹ ਵੀ ਜਾਂਦੇ ਆ, ਤੇ ਉਹ ਧਰਨੇ ਨੂੰ ਉੱਥੋਂ ਬਈ ਇੱਕ ਵਾਰ ਚੁਕਾ ਦਿੱਤਾ ਜਾਂਦਾ ਪੰਜ ਲੱਖ ਰੁਪਈਆ ਦੇ ਕੇ ਵੀ ਜੋ ਹੁਣ ਜਾਨ ਚਲੀ ਜਾਂਦੀ ਉਹਨਾਂ ਦੀ ਵੀ ਤੁਹਾਨੂੰ ਇਸ ਪਰਿਵਾਰ ਨੂੰ ਸਰਕਾਰ ਵੱਲੋਂ ਪੈਸੇ ਦਿੱਤੇ ਜਾਂਦੇ ਆ, ਪਰ ਉਹ ਮਾਮਲਾ ਉੱਥੇ ਨਿਪਟ ਜਾਂਦਾ। ਕਹਿਣ ਦਾ ਮਤਲਬ ਹੁਣ ਇੱਕ ਪਾਸੇ ਕਿਸੇ ਦੀ ਜਾਨ ਚਲੀ ਗਈ ਤੇ ਜਿਹੜਾ ਕਤਲ ਕਰਨ ਵਾਲਾ ਉਹ ਤਾਂ ਬਾਹਰ ਆ ਜਾਊ, ਤੇ ਜਿਹੜਾ ਬਈ ਦੁਨੀਆ ਤੋਂ ਉੱਡ ਗਿਆ ਤੇ ਉਹਦਾ ਪਰਿਵਾਰ ਦਾ ਇੱਕ ਹਿੱਸਾ ਹੁੰਦਾ ਬੱਚਾ ਵੀ। ਹੁਣ ਇਹ ਪਰਿਵਾਰ ਛੋਟਾ ਜਿਹਾ ਮਾਸੂਮ ਬੱਚਾ ਸੀ, ਕੋਈ ਕਿਸੇ ਨਾਲ ਦੁਸ਼ਮਣੀ, ਕੋਈ ਵਿਰੋਧ, ਛੋਟੇ ਜਿਹੇ ਬੱਚੇ ਦਾ ਕੀ ਹੋਊਗਾ? ਅਸਲ ਆਪਾਂ ਜੇ ਅਗਰ ਕਿਸੇ ਨਾਲ ਦੁਸ਼ਮਣੀ ਵੀ ਹੁੰਦੀ ਹੈ ਤਾਂ ਵੱਡਿਆਂ ਨਾਲ ਕੱਢਦਾ। ਪਹਿਲਾ ਨੰਬਰ ਤਾਂ ਉਹ ਪਰਿਵਾਰ Hoshiarpur ਦੇ ਵਿੱਚ ਆ ਕੇ ਜਿਹੜਾ ਕਿ ਰਹਿ ਰਿਹਾ ਸੀ, ਤੇ ਪਰ ਇਹ ਘਟਨਾ ਬਾਈ ਵਾਪਰ ਜਾਂਦੀ ਹੈ। ਉਹ ਬੱਚੇ ਨੂੰ ਨਾਲ ਚਲਾ ਕੇ ਤੇ ਐਕਟੀਵਾ ਤੇ ਬਿਠਾ ਕੇ ਉਹ ਕੈਮਰੇ ਦੇ ਵਿੱਚ ਵੀਡੀਓ ਕੈਦ ਹੋ ਜਾਂਦੀ ਹੈ। ਪਰ ਹੁਣ ਇਨਸਾਫ ਦਿਵਾਉਣ ਵਾਸਤੇ ਸਾਡੇ ਜਿਹੜਾ ਕਿ ਬਈ ਅੰਮ੍ਰਿਤਪਾਲ ਮਹਿਰੋਂ ਸਿੱਖ ਪੰਥ ਦੇ ਸਾਡੇ ਇੱਕ ਆਪਾਂ ਕਹਿ ਦਈਏ ਵੀ ਜੋ ਜਿਵੇਂ ਪਿੱਛੇ ਜਿਹੇ ਆਹ ਕੰਚਨ ਕੁਮਾਰੀ ਕਮਲ ਕੌਰ ਭਾਬੀ ਦੇ ਨਾਂ ਤੇ ਜਾਣੀ ਜਾਂਦੀ ਆ, ਉਹਦੀ ਹੱਤਿਆ ਕੀਤੀ ਜਾਂਦੀ ਆ। ਪਹਿਲਾਂ ਉਹਨੂੰ ਸਮਝਾਇਆ ਵੀ ਜਾਂਦਾ, ਬਹੁਤ ਵਾਰ ਸਮਝਾਇਆ ਜਾਂਦਾ, ਪਰ ਲੇਕਿਨ ਨਹੀਂ ਸਮਝਦੀ। ਪਰ ਬਈ ਹੁਣ ਗੱਲ ਇਹ ਹੈਗੀ, ਅਗਰ ਜੇ ਇਹ ਪੰਜਾਬ ਪੁਲਿਸ ਨੇ ਕਾਰਵਾਈ ਕੀਤੀ ਤਾਂ ਚੰਗੀ ਗੱਲ ਆ, ਨਹੀਂ ਬਈ ਜਿਵੇਂ ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਹੁੰਦੀ ਆ, ਇਹਨਾਂ ਦਾ ਕਹਿਣਾ ਇਹ ਆ ਵੀ ਅਸੀਂ ਬਾਅਦ ਦੇ ਵਿੱਚ ਇਹ ਪਤਾ ਕਰ ਲਓ ਵੀ ਕਿਹੜੀ ਜੇਲ੍ਹ ਦੇ ਵਿੱਚ ਆ, ਬਾਅਦ 'ਚ ਫਿਰ ਸਾਡਾ ਸਿੱਖ ਪੰਥ ਸਾਡੇ ਵੱਲੋਂ ਅਸੀਂ ਜੋ ਆਪਣੀ ਕਾਰਵਾਈ ਕਰਾਂਗੇ। ਤਾਂ ਹੁਣ ਪੱਚੀ ਪਿੰਡਾਂ ਵੱਲੋਂ ਮਤੇ ਪਾਏ ਜਾਂਦੇ ਆ। ਪਹਿਲਾਂ ਇੱਕ ਦੋ ਪਿੰਡਾਂ ਵੱਲੋਂ ਪਾਏ ਗਏ ਸੀ, ਹੁਣ ਪੱਚੀ ਪਿੰਡਾਂ ਵੱਲੋਂ ਮਤੇ ਪਾਏ ਜਾਂਦੇ ਵੀ ਇਹ ਪ੍ਰਵਾਸੀ ਆ ਜਿਹੜੇ ਪੱਕੇ ਪੈਰ ਲਾਉਂਦੇ, ਜਿਹੜੇ ਪੱਕੇ ਰਹਿਣ ਰਹਿਣ ਬਸੇਰਾ ਕਰ ਲੈਂਦੇ ਆ, ਇਹਨਾਂ ਦੀ ਪਹਿਲਾਂ ਤਾਂ ਵੈਰੀਫਿਕੇਸ਼ਨ ਕਰੋ ਵੀ ਇਹ ਆਧਾਰ ਕਾਰਡ ਇਹਨਾਂ ਦੇ ਚੈੱਕ ਕਰੋ, ਸਾਰਾ ਪ੍ਰੂਫ ਲਓ ਕਿੱਥੋਂ ਦੇ ਇਹ ਰਹਿਣ ਵਾਲੇ ਆ, ਪੱਕੀਆਂ ਜਗ੍ਹਾ ਨਾ ਰਹਿਣ ਦਿਓ ਇਹਨਾਂ ਨੂੰ ਵੀ ਜਿੱਥੇ ਜੱਦੀ ਰਹਿੰਦੇ ਆ ਜਗ੍ਹਾ ਲੈ ਕੇ ਇਹ। ਹੁਣ ਐਂ ਦੇਖੋ, ਸ਼ਹਿਰ 'ਚ ਵਗ ਜੀ, ਤੁਹਾਨੂੰ ਪੰਜਾਹ ਦੁਕਾਨਾਂ ਦੇ ਵਿੱਚੋਂ, ਪੰਜਾਹ ਰੇਹੜੀਆਂ ਦੇ ਵਿੱਚੋਂ, ਪੰਜਾਹ ਰੇਹੜੀਆਂ ਦੇ ਵਿੱਚੋਂ ਤੁਹਾਨੂੰ ਇੱਕ ਪੰਜਾਬੀ ਮਿਲੂ, ਬਾਕੀ ਉਣੰਜਾ ਭਈਏ ਮਿਲਣਗੇ। ਤਾਂ ਇਹ ਬਈ ਸੱਚ ਆ ਗੱਲ, ਫੈਕਟਰੀਆਂ ਦੇ ਵਿੱਚ ਭਈਏ, ਫੈਕਟਰੀਆਂ ਦੇ ਵਿੱਚ ਜੇ ਝੋਨੇ ਲਾਉਣਗੇ ਫੇਰ ਮੂਹਰੇ ਭਈਏ, ਸਾਡੇ ਪੰਜਾਬੀਆਂ ਨੂੰ ਫਿਰ ਕੌਣ ਵੜੂਗਾ? ਗੱਲ ਹੁਣ ਇੰਨੀ ਕੁ ਆ, ਜਿਹੜਾ ਕੋਈ ਸਾਡੇ ਪੰਜਾਬੀ ਭੈਣ ਭਰਾ ਜੋ ਵੀ ਕੋਈ ਜ਼ਿਮੀਂਦਾਰ ਦੇ ਘਰੇ ਕੰਮ ਕਰਦੇ ਆ, ਫਿਰ ਵੀ ਚਾਚਾ ਤਾਇਆ ਕਹਿੰਦੇ ਹਨਾ ਵੀ ਚਲੋ ਚੇਹ ਮੰਨਦੇ ਆ, ਪਰ ਲੇਕਿਨ ਇਹ ਪ੍ਰਵਾਸੀ ਕਿਸੇ ਦੇ ਨਹੀਂ, ਕਦੋਂ ਵੀ ਕਿਸੇ ਦਾ ਵੀ ਗਲ ਘੋਟ ਕੇ ਫਰਾਰ ਹੋ ਜਾਂਦੇ ਆ। ਕਈ ਵਾਰ ਸਾਡੇ ਪੰਜਾਬ 'ਚੋਂ ਕੁੜੀਆਂ ਵੀ ਲੈ ਲੈ ਕੇ ਭੱਜੇ ਆ ਪ੍ਰਵਾਸੀ। ਤਾਂ ਇਸ ਕਰਕੇ ਇਹਨੂੰ ਇਹ ਗੱਲ ਨੂੰ ਹੁਣ ਦਬਣ ਨਾ ਦਿਓ, ਇਹ ਗੱਲ ਦਾ ਉੱਤਾ ਚੱਕ ਕੇ ਔਰ ਪਰਿਵਾਰ ਨੂੰ ਇਨਸਾਫ ਦਿਵਾਓ ਬਈ, ਇਹੀ ਕਹਿਣਾ ਚਾਹੁੰਦੇ ਆ। ਛੋਟੇ ਜਿਹੇ ਬੱਚੇ ਦਾ ਕੋਈ ਕਸੂਰ ਨਹੀਂ ਸੀ। ਆ ਪਿੱਛੇ ਪਿੰਡ ਇੱਕ ਗੜਦੀ ਪਿੰਡ 'ਚ ਮੈਂ ਕੱਲ੍ਹ ਵੀ ਵੀਡੀਓ 'ਚ ਬੋਲਿਆ ਸੀ, ਆ ਪਿੱਛੇ ਜੇ ਖਬਰ ਆਈ ਸੀ ਜੋ ਗੜਦੀ ਪਿੰਡ ਦੇ ਵਿੱਚ ਇੱਕ ਸੜਕ ਦੇ ਉੱਤੇ ਇੱਕ ਬਜ਼ੁਰਗ ਕੂੜਾ ਸਿੱਟ ਦਿੰਦਾ ਕਿਤੇ, ਉੱਥੇ ਦੁਕਾਨ ਦਕੂਨ ਹੁੰਦੀ ਹੈ ਬਈਆਂ ਦੀ, ਕੂੜੇ ਪਿੱਛੇ ਮਾਰ ਦਿੰਦੇ ਆ ਉਹਨੂੰ ਤੰਬਾ ਮਾਰ ਕੇ। ਤਾਂ ਬਾਈ ਫੇਰ ਇੱਕ ਚੰਡੀਗੜ੍ਹ ਦੀ ਖਬਰ ਦੱਸਣ ਜਾ ਰਹੇ ਤੁਹਾਨੂੰ।
ਦਾਦੀ ਪੋਤੀ ਦੁਕਾਨ ਵਧਾ ਕੇ ਤੇ ਵਾਪਸ ਆ ਰਹੇ ਆ, ਉਹ ਐਕਟੀਵਾ ਤੇ ਭਈਏ ਮੋਟਰਸਾਈਕਲ ਤੇ। ਸ਼ਰਾਬੀ ਸ਼ਰਾਬ ਪੀਤੀ ਹੋਈ ਆ, ਕਦੇ ਅੱਗੇ ਕਰ ਲੈਂਦੇ ਆ, ਕਦੇ ਪਿੱਛੇ ਕਰ। ਉਹਨਾਂ ਨੇ ਰੋਕ ਕੇ ਕਿਹਾ ਵੀ ਬਾਈ ਤੂੰ ਸਾਈਡ ਤੇ ਲਾ ਲਓ, ਕੁੜੀ ਕਹਿੰਦੀ। ਪਰ ਲੇਕਿਨ ਉਹ ਪ੍ਰਵਾਸੀ ਕੀ ਕਰਦੇ ਆ ਭਈਏ, ਰੋਕ ਕੇ ਜਿਹੜਾ ਕੁੜੀ ਦੇ ਗਲ ਦੇ ਵਿੱਚ ਸ- ਚਿੰਨੀ ਹੁੰਦੀ ਹੈ ਜਿਹੜੀ ਆਪਾਂ ਕਹਿ ਦਈਏ ਆਪਾਂ, ਉਹਦੇ ਨਾਲ ਗਲ ਘੋਟਿਆ ਜਾਂਦਾ ਉਹਨੂੰ ਤੇ ਉਹ ਬੁੜਾ ਵਿਚਾਰਾ ਕੰਬਣ ਲੱਗ ਜਾਂਦਾ ਸਾਈਡ ਤੇ ਖੜ੍ਹ ਕੇ। ਤਾਂ ਫਿਰ ਉੱਥੇ ਸਾਡੇ ਪੰਜਾਬੀ ਜਿਹੜੇ ਲੰਘੇ ਜਾਂਦੇ ਆ, ਨਾਲੇ ਤਾਂ ਉਹ ਚੰਗੀ ਤਰ੍ਹਾਂ ਛੁਲਕਦੇ ਆ ਨਾ, ਉਹ ਚੰਗੀ ਤਰ੍ਹਾਂ ਰੇਲ ਬਣਾਉਂਦੇ ਆ, ਬਾਅਦ ਦੇ ਵਿੱਚ ਉਹਨਾਂ ਨੂੰ ਕਈ ਵੀ ਛੱਡ ਕੇ ਆਉਂਦੇ। ਇਹ ਕਰਤੂਤਾਂ ਬਈਆਂ ਦੀਆਂ, ਕਿਤੇ ਕੋਈ ਇਕੱਲਾ ਮਿਲਦਾ ਮਾਰ ਵੀ ਦਿੰਦੇ ਆ ਇਹ। ਤਾਂ ਬਈ ਗੱਲ ਹੁਣ ਇਹ ਆ ਵੀ ਛੋਟੇ ਜਿਹੇ ਬੱਚੇ ਦਾ ਕੋਈ ਕਸੂਰ ਨਹੀਂ ਸੀ। ਇਨਸਾਫ ਦਿਵਾਉਣਾ ਆਪਣਾ ਸਾਰੇ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰੂੰ, ਹੱਕ ਬਣਦਾ। ਤਾਂ ਬਈ ਤੁਹਾਡਾ ਕੀ ਕਹਿਣਾ ਅੰਮ੍ਰਿਤਪਾਲ ਮਹਿਰੋਂ ਬਾਰੇ? ਕਿਉਂਕਿ ਇਹ ਕਹਿੰਦੇ ਆਪਾਂ ਚਾਹੇ ਜੋ ਕੁਝ ਮਰਜ਼ੀ ਕੀਤਾ, ਉਹਨਾਂ ਦੇ ਸਾਥੀ ਸਜ਼ਾ ਕੱਟ ਰਹੇ ਆ, ਆਪਾਂ ਇਹ ਨਹੀਂ ਕਹਿੰਦੇ ਵੀ ਹਨਾ ਚੰਗਾ ਕੀਤਾ, ਪਰ ਜਿਹੜੀ ਕੋਈ ਗਲਤ ਸਾਡੇ ਪੰਜਾਬ ਨੂੰ ਮੈਸੇਜ ਪਹੁੰਚਾਉਂਦਾ ਬਾਈ, ਜਦੋਂ ਵਾਰਨਿੰਗ ਦਿੱਤੀ ਜਾਂਦੀ ਆ, ਬਾਅਦ ਦੇ ਵਿੱਚ ਮਾਰ ਉਹਨਾਂ ਨੂੰ ਫਿਰ ਅੰਜਾਮ ਤੇ ਪਹੁੰਚਾ ਦਿੱਤਾ ਜਾਂਦਾ, ਜਿਵੇਂ ਕੰਚਨ ਕੁਮਾਰੀ ਆ। ਪਰ ਆਹ ਛੋਟੇ ਜਿਹੇ ਬੱਚੇ ਦਾ ਤਾਂ ਕੋਈ ਕਸੂਰ ਨਹੀਂ ਸੀ, ਇਹਦੇ ਹੱਕ ਦੇ ਵਿੱਚ ਹੁਣ ਅੰਮ੍ਰਿਤਪਾਲ ਮਹਿਰੋਂ ਆਏ ਆ। ਤੁਹਾਡਾ ਕੀ ਕਹਿਣਾ? ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਨਵੇਂ ਟੌਪਿਕ ਤੇ, ਧੰਨਵਾਦ।